Desh Panjab Aale channel ਦੇਖ ਰਹੇ ਸਾਰੇ ਵੀਰਾਂ ਤੇ ਭੈਣਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਕਿ ਟਰਾਂਸਲੈ transnational Repression ਕੀ ਹੁੰਦਾ ਤੇ ਕਿਹੜੇ-ਕਿਹੜੇ ਦੇਸ਼ ਇਹ ਲਾਗੂ ਕਰਦੇ ਹੈ ਤੇ ਇਹਨੂੰ ਇਸ ਕਾਨੂੰਨ ਨੂੰ ਬਣਾਉਣ ਦੀ ਜ਼ਰੂਰਤ ਕਿਉਂ ਪਈ ਤੇ ਕਿਹੜੇ-ਕਿਹੜੇ ਦੇਸ਼ਾਂ ਵਿੱਚ ਇਹ ਕਾਨੂੰਨ ਜ਼ਿਆਦਾ ਮਤਲਬ ਕਿ ਵਰਤਿਆ ਜਾਂਦਾ। ਆਪਾਂ ਅੱਜ ਅੱਜ ਉਹਦੇ ਬਾਰੇ ਸਾਰੀ ਗੱਲ ਕਰਨੀ ਹੈ। Transnational Repression ਕੀ ਹੁੰਦਾ ਹੈ? ਇਹ ਇੱਕ ਉਹ ਪ੍ਰਕਿਰਿਆ ਜਿਸ ਵਿੱਚ ਕੋਈ ਸਰਕਾਰ ਜਾਂ ਰਾਜ ਸੰਚਾਲਿਤ ਸੰਸਥਾ ਆਪਣੇ ਦੇਸ਼ ਦੀਆਂ ਸਰਹੱਦਾਂ ਤੋਂ ਬਾਹਰ ਰਹਿੰਦੇ ਵਿਅਕਤੀਆਂ, ਜਿਵੇਂ ਕਿ ਸਿਆਸੀ ਵਿਰੋਧੀਆਂ, ਪੱਤਰਕਾਰਾਂ ਜਾਂ ਮਨੁੱਖੀ ਅਧਿਕਾਰਾਂ ਕਾਰਕੁਨਾਂ ਨੂੰ ਨਿਸ਼ਾਨਾ ਬਣਾਉਂਦੀ ਹੈ, ਤਾਂ ਜੋ ਉਹਨਾਂ ਦੀਆਂ ਗਤੀਆਂ ਵਿਧੀਆਂ ਨੂੰ ਦਬਾਇਆ ਜਾਂ ਕੰਟਰੋਲ ਕੀਤਾ ਜਾ ਸਕੇ। ਮਤਲਬ ਕਿ ਫੋਰ ਐਗਜ਼ਾਮਪਲ, ਸਭ ਤੋਂ ਸੌਖਾ ਤਰੀਕਾ ਆਪਾਂ ਇਹ ਲਾ ਲੈਣਾ, ਜਿਵੇਂ ਅੱਜ ਸਿੱਖ ਹੈ, ਉਹ ਬਾਹਰਲੇ ਦੇਸ਼ਾਂ ਵਿੱਚ ਰਹਿ ਰਹੇ ਹੈ ਤੇ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਉਹ ਆਪਣੇ ਖਾਲਸਾ ਰਾਜ ਜਾਂ ਖਾਲਸਾ ਦੀ ਗੱਲ ਕਰਦੇ ਆ। ਉਹਨਾਂ ਨੂੰ ਭਾਰਤੀ ਸਰਕਾਰ ਹੈਗੀ ਆ, ਉਹ ਨਿਸ਼ਾਨਾ ਬਣਾਉਂਦੀ ਹੈ, ਜਿਵੇਂ ਕਿ ਭਾਈ ਹਰਦੀਪ ਸਿੰਘ ਨਿੱਜਰ ਹੋ ਗਿਆ ਜਾਂ ਉਸ ਤੋਂ ਪਹਿਲਾਂ ਅਵਤਾਰ ਸਿੰਘ ਖੰਡਾ ਹੋ ਗਿਆ, ਉਹ ਤੋਂ ਇਲਾਵਾ ਆਪਣੇ ਭਾਈ ਪੰਜਵੜ ਹੋ ਗਏ, ਗੁਰਬੰਤ ਬੰਤ ਸਿੰਘ ਪੰਨੂ ਹੋ ਗਿਆ, ਜਾਂ ਹੋਰ ਜਿਹੜੇ ਸਿੱਖ ਹੈਗੇ ਆ ਜਾਂ ਕਸ਼ਮੀਰੀ ਜਿਹੜੇ ਆਪਣੇ ਆਜ਼ਾਦੀ ਦੀ ਗੱਲ ਕਰਦੇ ਆ, ਜਾਂ ਉਹ ਧਿਰ ਜਿਹੜੀ ਆਪਣੀ ਆਜ਼ਾਦੀ ਦੀ ਗੱਲ ਕਰਦੀ ਹੈ ਬਾਹਰਲੇ ਦੇਸ਼ਾਂ ਤੋਂ ਜਾਂ ਇੱਥੋਂ ਭਾਰਤ ਤੋਂ ਬਾਹਰ ਜਾ ਕੇ ਬਾਹਰਲੇ ਦੇਸ਼ਾਂ 'ਚ ਜਾ ਕੇ ਗੱਲ ਕਰਦੇ ਆ, ਜਾਂ ਚੀਨ ਦੇ ਜਾਂ ਚੀਨ ਦੇ ਕੋਈ ਜਿਹੜੇ ਹੈਗੇ ਆ ਉਹ ਬਾਹਰਲੇ ਦੇਸ਼ਾਂ 'ਚ ਜਾ ਕੇ ਗੱਲ ਕਰਦੇ ਆ, ਜਾਂ ਈਰਾਨ ਦੇ ਜਾਂ ਕੋਈ ਵੀ ਦੇਸ਼ ਦੇ ਲਾ ਲਓ, ਉਹ ਕਿਸੇ ਦੂਜੇ ਦੇਸ਼ਾਂ ਵਿੱਚ ਜਾ ਕੇ ਆਪਣੀ ਆਜ਼ਾਦੀ ਦੀ ਗੱਲ ਕਰਦੇ ਆ, ਤਾਂ ਫਿਰ ਜਿਹੜੀ ਸਰਕਾਰ ਹੁੰਦੀ ਹੈ ਜਿਹਦੇ ਵਿਰੁੱਧ ਉਹ ਬੋਲਦੇ ਆ, ਤਾਂ ਉਹ ਸਰਕਾਰ ਫਿਰ ਉਹਨਾਂ ਨੂੰ ਟਾਰਗੇਟ ਕਰਦੀ ਹੈ। ਉਹਨੂੰ ਕਹਿੰਦੇ ਆ transnational Repression ਕਹਿੰਦੇ ਆ। ਤੇ ਇਹਦੇ ਵਿੱਚ ਗਤੀਵਿਧੀਆਂ ਕਿਵੇਂ ਕਿਵੇਂ ਹੁੰਦੀਆਂ, ਕਿਵੇਂ ਕਿਵੇਂ ਇਹ ਜਿਹੜਾ ਹੈਗਾ ਵਰਤਿਆ ਜਾਂਦਾ, ਉਹਦੇ ਲਈ ਆਪਾਂ ਗੱਲ ਕਰ ਲੈਂਦੇ ਹਾਂ। ਨਿਗਰਾਨੀ ਅਤੇ ਧਮਕੀਆਂ, ਵਿਦੇਸ਼ ਦੇਸ਼ ਵਿੱਚ ਰਹਿਣ ਵਾਲੇ ਵਿਅਕਤੀਆਂ ਦੀ ਜਾਸੂਸੀ ਕਰਨਾ ਤੇ ਉਹਨਾਂ ਨੂੰ ਧਮਕੀਆਂ ਦੇਣਾ। ਪਹਿਲਾਂ ਉਹਨਾਂ 'ਤੇ ਨਿਗਾਹ ਰੱਖੀ ਜਾਂਦੀ ਹੈ, ਫਿਰ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ, ਠੀਕ ਹੈ, ਉਹਨਾਂ ਨੂੰ ਉਹਨਾਂ ਦੀ ਜਾਸੂਸੀ ਕੀਤੀ ਜਾਂਦੀ ਹੈ ਵੀ ਕਿੱਥੇ ਜਾਂਦਾ, ਕੀ ਕਰਦਾ, ਕਿੱਥੇ ਰਹਿੰਦਾ, ਕਿਹਨੂੰ ਮਿਲਦਾ, ਸਾਰਾ ਕੁਛ। ਦੂਜਾ ਹੈਗਾ ਹਮਲੇ ਜਾਂ ਅਗਵਾ। ਕੁਝ ਮਾਮਲੇ ਵਿੱਚ ਸਰੀਰਕ ਹਮਲੇ ਕਰਨੇ, ਅਗਵਾ ਕਰਨਾ, ਜਬਰੀ ਜਬਰੀ ਯਾਨੀ ਕਿ ਜ਼ਬਰ ਦੀਆਂ ਕੋਸ਼ਿਸ਼ਾਂ ਕਰਨੀਆਂ, ਜਿਹੜੀਆਂ ਮਾਰ ਕਟਾਈ ਕਰਨੀ, ਠੀਕ ਹੈ, ਇਹ ਤਰ੍ਹਾਂ ਦਾ ਵਿੱਚ ਸ਼ਾਮਿਲ ਹੈਗਾ। ਤੀਜਾ ਹੈਗਾ ਪਰਿਵਾਰ ਨੂੰ ਨਿਸ਼ਾਨਾ ਬਣਾਉਣਾ। ਜੇ ਕੋਈ ਵਿਅਕਤੀ ਬਾਹਰ ਰਹਿੰਦਾ, ਉਹਦਾ ਪਰਿਵਾਰ ਭਾਰਤ ਵਿੱਚ ਹੈ ਜਾਂ ਕਿਸੇ ਹੋਰ ਦੇਸ਼ ਵਿੱਚ ਹੈ, ਉਹਦੇ ਪਰਿਵਾਰ ਨੂੰ ਨਿਸ਼ਾਨਾ ਬਣਾਇਆ ਜਾਂਦਾ। ਉਹ ਤੋਂ ਇਲਾਵਾ ਡਿਜੀਟਲ ਹਮਲੇ। ਡਿਜੀਟਲ ਹਮਲੇ ਕੀ ਹੁੰਦੇ ਆ? ਜਿਵੇਂ ਸੋਸ਼ਲ ਮੀਡੀਆ 'ਤੇ ਉਹਦੇ ਬਾਰੇ ਮਤਲਬ ਕਿ ਗਲਤ ਲਿਖਣਾ, ਗਲਤ ਬੋਲਣਾ, ਜਿਵੇਂ ਬਾਈ ਦੀਪ ਸਿੱਧੂ ਬਾਰੇ ਬਹੁਤ ਗਲਤ ਬੋਲਿਆ ਗਿਆ, ਭੰਡੀ ਪ੍ਰਚਾਰ ਕਰਿਆ ਗਿਆ, ਹੈ ਨਾ, ਇਸ ਤਰ੍ਹਾਂ, ਜਾਂ ਹੋਰ ਵਿਦੇਸ਼ਾਂ ਵਿੱਚ ਰਹਿੰਦੇ ਜਿਹੜੇ ਸਿੱਖ ਆ ਉਹਦੇ ਪਰਿਵਾਰ ਬਾਰੇ, ਉਹਦੇ ਬਾਰੇ ਗਲਤ ਬੋਲਣਾ, ਉਹ ਚੀਜ਼ਾਂ ਸ਼ਾਮਲ ਹੋ ਜਾਂਦੀਆਂ।
ਠੀਕ ਹੈ। ਇਸ ਤੋਂ ਇਲਾਵਾ ਅੰਤਰਰਾਸ਼ਟਰੀ ਸੰਸਥਾਵਾਂ ਦਾ ਦੁਰਉਪਯੋਗ, ਜਿਵੇਂ ਕਿ ਇੰਟਰਪੋਲ। ਇੰਟਰਪੋਲ ਹੁੰਦੀ ਹੈ ਵੀ ਸਾਰੇ ਦੇਸ਼ਾਂ ਦੀ ਜਿਹੜੀ ਇੱਕ ਪੁਲਿਸ ਹੁੰਦੀ ਹੈ, ਉਹਦੀ ਦੁਰਵਰਤੋਂ ਕਰਨਾ, ਠੀਕ ਹੈ। ਵੀ ਇਹ ਦੇਖੋ, ਜਾਨ ਪੁਲਿਸ ਨੂੰ ਗਲਤ ਜਾਣਕਾਰੀ ਵੀ ਆਹ ਬੰਦਾ ਸਾਨੂੰ ਲੋੜੀਂਦਾ ਹੈ, ਆਹ ਸਾਨੂੰ ਬੰਦਾ ਚਾਹੀਦਾ ਹੈ, ਇਹਨੇ ਆਹ ਇਹਨੇ ਆਹ ਗਲਤੀ, ਇਹਨੇ ਆਹ ਕਾਰਵਾਈ ਕੀਤੀ ਹੈ ਜਾਂ ਸਾਡੇ ਦੇਸ਼ ਵਿਰੁੱਧ ਬੋਲਦਾ ਹੈ, ਜਾਂ ਉਹ ਚੀਜ਼ਾਂ ਨੂੰ ਇੰਟਰਪੋਲ ਦੇ ਵਿੱਚ ਜਾ ਕੇ ਉਹਦੀ ਦੁਰਵਰਤੋਂ ਕਰਨਾ, ਉਹ ਚੀਜ਼ ਆ ਜਾਂਦੀ ਆ। ਕਿਹੜੇ ਕਿਹੜੇ ਦੇਸ਼ ਇਹਦੇ ਵਿੱਚ ਹੈਗੇ? ਸਭ ਤੋਂ ਪਹਿਲਾਂ ਆਉਂਦਾ ਚੀਨ। ਚੀਨ ਬਹੁਤ ਚੀਨ ਸਭ ਤੋਂ ਵੱਧ ਇੰਟਰਫੇਅਰ ਕਰਦਾ, ਦਖਲਅੰਦਾਜ਼ੀ ਕਰਦਾ, ਚਾਹੇ ਉਹ ਅਮਰੀਕਾ ਹੋਵੇ, ਕੈਨੇਡਾ ਹੋਵੇ, ਇੰਗਲੈਂਡ ਹੋਵੇ, ਯੂਰਪ ਹੋਵੇ। ਹੁਣ ਜੇ ਚੀਨ ਕੋਈ ਵਧੀਆ ਦੇਸ਼ ਹੁੰਦਾ ਤਾਂ ਚੀਨ ਵਾਲੇ ਲੋਕ ਛੱਡ ਛੱਡ ਕੇ ਦੂਜੇ ਦੇਸ਼ਾਂ ਵਿੱਚ ਜਾ ਕੇ ਕਾਹਤੇ ਰਹਿੰਦੇ? ਚੀਨ ਦੇ ਵਿੱਚ ਤਾਨਾਸ਼ਾਹੀ ਚੱਲਦੀ ਹੈ, ਉੱਥੇ ਕੋਈ ਬੋਲਣ ਦੀ ਆਜ਼ਾਦੀ ਨਹੀਂ ਹੈਗੀ, ਤਾਂ ਹੀ ਉੱਥੋਂ ਲੋਕ ਨਿਕਲ ਕੇ ਦੂਜੇ ਪਾਸੇ ਦੂਜੇ ਕੰਟਰੀ 'ਚ ਜਾ ਕੇ ਆਪਣੀ ਗੱਲ ਕਰਦੇ ਆ। ਉਹ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਦੇਸ਼ ਹੈਗੇ? ਤੁਰਕੀ ਹੈ ਜੀ, ਕਾਜ਼ਕਿਸਤਾਨ ਹੈ, ਰੂਸ ਹੈ। ਰੂਸ ਦੇ ਵਿੱਚ ਵੀ ਆਹੀ ਹਾਲ ਹੈ ਜੋ ਚੀਨ ਵਾਲਾ ਹਾਲ ਹੈ। ਉਹਦੇ ਇਲਾਵਾ ਮਿਸਰ ਹੈ, ਕੰਬੋਡੀਆ, ਈਰਾਨ। ਈਰਾਨ ਦੇ ਵਿੱਚ ਵੀ ਕੁਛ ਜਿਹੜੀ ਧਿਰਾਂ ਹੈਗੀਆਂ, ਉਹ ਈਰਾਨ ਤੋਂ ਅਲੱਗ ਹੋਣਾ ਚਾਹੁੰਦੀਆਂ ਜਾਂ ਈਰਾਨ ਨਾਲ, ਮਤਲਬ ਕਿ ਈਰਾਨ ਦੇ ਨਾਲ ਉਹਨਾਂ ਦੀ ਬੋਲੀ ਜਾਂ ਸੱਭਿਆਚਾਰ ਨਹੀਂ ਮਿਲਦਾ, ਈਰਾਨ ਉਹਨਾਂ ਨੂੰ ਜਾ ਕੇ ਦੂਜੇ ਦੇਸ਼ਾਂ ਵਿੱਚ ਜਾ ਕੇ ਟਾਰਗੇਟ ਕਰਦਾ, ਠੀਕ ਹੈ। ਉਸ ਤੋਂ ਇਲਾਵਾ ਭਾਰਤ ਭਾਰਤ ਜਿਹੜੀ ਹੈਗੀ ਆ, ਹਾਲੇ ਹੁਣੇ ਦੋ ਹਜ਼ਾਰ ਤੇਈ ਦੇ ਵਿੱਚ ਸਿੱਖ ਕਾਰਕੁਨ ਹਰਦੀਪ ਸਿੰਘ ਨਿੱਜਰ ਦੇ ਕਾਤਲ ਦੇ ਦੋਸ਼ਾਂ ਵਿੱਚ ਜੁੜਿਆ, ਜਿਸ ਨੂੰ ਕੈਨੇਡਾ ਤੇ ਅਮਰੀਕਾ ਨੇ transnational Repression ਦੀ ਮਿਸਾਲ ਮੰਨਿਆ ਹੈ। ਤੁਸੀਂ ਫੋਟੋ ਵਿੱਚ ਦੇਖ ਸਕਦੇ ਹੋ। ਇਹ ਸਾਰਾ ਕੁਝ ਮੈਂ ਤੁਹਾਨੂੰ ਨਾਲ ਦੇ ਨਾਲ ਤਾਂ ਦੱਸ ਰਿਹਾ। ਉਹ ਤੋਂ ਇਲਾਵਾ ਰੂਸ ਦੇ ਵਿੱਚ ਵੀ, ਰੂਸ ਜਿਹੜਾ ਹੈਗਾ ਇਹ ਵੀ ਆਪਣੇ ਵਿਰੋਧੀਆਂ ਨੂੰ ਨਿਸ਼ਾਨਾ ਬਣਾਉਂਦਾ। ਇਹਨਾਂ ਦੀ ਕੇ ਜੀ ਬੀ ਜਿਹੜੀ ਹੈਗੀ ਹੈ, ਸੁਰੱਖਿਆ ਏਜੰਸੀ ਜਿਹੜੀ ਹੈਗੀ ਆ, ਉਹ ਆਹੀ ਕੰਮ ਤੇ ਹੈ। ਉਹਨਾਂ ਨੇ ਦੇਖਣਾ ਵੀ ਕਿਹੜਾ ਸਾਡੇ ਦੇਸ਼ ਦੇ ਵਿਰੁੱਧ ਬੋਲਦਾ। ਹੁਣ ਤੁਸੀਂ ਦੇਖੋ, ਪੱਚੀ ਸਾਲ ਪੂਤਨ ਨੂੰ ਹੋ ਗਏ, ਦਸ ਪੰਦਰਾਂ ਸਾਲ ਮੋਦੀ ਨੂੰ ਹੋ ਗਏ। ਇਹ ਤੋਂ ਪਹਿਲਾਂ ਜਿਹੜਾ ਚੀਨ ਦਾ ਰਾਸ਼ਟਰਪਤੀ, ਉਹਨੂੰ ਕਿੰਨਾ ਟਾਈਮ ਹੋ ਗਿਆ। ਇਹ ਜਿਹੜੇ ਦੇਸ਼ ਇਹਨਾਂ ਦੇ ਵਿਰੁੱਧ ਕੋਈ ਬੋਲਦਾ ਨਾ, ਕੋਈ ਉੱਥੇ ਪੱਤਰਕਾਰ ਜਾਂ ਵਿਰੋਧੀ ਧਿਰ ਬੋਲਦੀ ਆ, ਉਹਨੂੰ ਚੱਕ ਕੇ ਜੇਲ੍ਹ 'ਚ ਪਾ ਦਿੰਦੇ ਆ। ਜਿਵੇਂ ਅੱਜ ਕੋਈ ਮੋਦੀ ਦੇ ਖਿਲਾਫ ਬੋਲ ਨਹੀਂ ਸਕਦਾ, ਜੇ ਕੋਈ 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 ਵੀ ਬੋਲ, ਉਹਨੂੰ ਚੱਕ ਕੇ ਜੇਲ੍ਹ 'ਚ ਮਾਰਦੇ ਆ। ਇਹੀ ਕੰਮ ਰੂਸ, ਭਾਰਤ, ਈਰਾਨ, ਚੀਨ, ਇਹਨਾਂ ਦੇਸ਼ਾਂ ਦੇ ਵਿੱਚ ਹੁੰਦਾ। ਉਹ ਤੋਂ ਇਲਾਵਾ ਜਿਹੜੇ transnational Repression ਭਾਰਤ ਬਾਰੇ, ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ। ਇੱਕ ਤਾਂ ਉਹਨਾਂ ਨੇ ਭਾਰਤ ਵਿੱਚ ਟਰਾਂਸਨੈਸ਼ਨਲ ਭਾਰਤ ਵੀ transnational Repression ਦੇ ਵਿੱਚ ਸ਼ਾਮਲ ਦੇਸ਼ਾਂ ਵਿੱਚ ਇੱਕ ਦੱਸਿਆ ਜਾਂਦਾ ਹੈ। ਖਾਸ ਤੌਰ ਤੇ ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ ਵਾਲੀ ਭਾਰਤੀ ਜਨਤਾ ਪਾਰਟੀ ਦੇ ਦੀ ਸਰਕਾਰ ਅਧੀਨ ਫਰੀਡਮ ਹਾਊਸ ਅਤੇ ਹੋਰ ਮਨੁੱਖੀ ਅਧਿਕਾਰਾਂ ਸੰਗਠਨਾਂ ਦੀ ਰਿਪੋਰਟਾਂ ਅਨੁਸਾਰ ਭਾਰਤ ਨੇ ਵਿਦੇਸ਼ਾਂ ਵਿੱਚ ਆਪਣੇ ਆਲੋਚਕਾਂ ਅਤੇ ਵਿਰੋਧੀਆਂ, ਖਾਸ ਕਰਕੇ ਸਿੱਖ ਅਤੇ ਕਸ਼ਮੀਰੀ ਕਾਰਕੁਨਾਂ ਨੂੰ ਨਿਸ਼ਾਨਾ ਬਣਾਉਣ ਲਈ ਕਈ ਤਰੀਕਿਆਂ ਦੀ ਵਰਤੋਂ ਕੀਤੀ ਹੈ। ਠੀਕ ਹੈ। ਇਹਦੇ ਵਿੱਚ ਕੈਨੇਡਾ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਨੂੰ, ਉਹ ਤੋਂ ਇਲਾਵਾ ਫਿਰ ਯੂਕੇ ਵਿੱਚ ਭਾਈ ਅਵਤਾਰ ਸਿੰਘ ਖੰਡਾ ਨੂੰ, ਠੀਕ ਹੈ। ਉਹ ਤੋਂ ਇਲਾਵਾ ਪਾਕਿਸਤਾਨ ਵਿੱਚ ਪੰਜਵੜ ਨੂੰ, ਉਹ ਤੋਂ ਇਲਾਵਾ ਅਮਰੀਕਾ ਦੇ ਵਿੱਚ ਪੰਨੂ ਨੂੰ, ਠੀਕ ਹੈ। ਇੱਦਾਂ ਇਹਨਾਂ ਨੇ ਮਾਰਨ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ ਸੀ, ਬਾਕੀ ਨੂੰ ਇਹਨਾਂ ਨੇ ਨਿਸ਼ਾਨਾ ਬਣਾਇਆ ਤੇ ਉਹਨਾਂ ਦਾ ਕਤਲ ਕੀਤਾ, ਸ਼ਹੀਦ ਕੀਤਾ।
ਉਸ ਤੋਂ ਇਲਾਵਾ ਇਹਦੇ ਵਿੱਚ ਕਿਹੜੇ ਕਿਹੜੇ ਤਰੀਕੇ ਵਰਤੇ ਜਾਂਦੇ ਆ? ਇੱਕ ਤਾਂ ਭਾਰਤ ਵੱਲੋਂ ਜਿਹੜਾ ਵਰਤਿਆ ਗਿਆ ਡਿਜੀਟਲ ਨਿਗਰਾਨੀ ਅਤੇ ਗਲਤ ਜਾਣਕਾਰੀ। ਭਾਰਤ ਸਰਕਾਰ ਤੇ ਦੋਸ਼ ਹੈ ਕਿ ਉਹ ਸੋਸ਼ਲ ਮੀਡੀਆ ਤੇ ਗਲਤ ਜਾਣਕਾਰੀ ਮੁਹਿੰਮਾਂ ਚਲਾਉਂਦੀ, ਜਿਵੇਂ ਕਿ ਡਿਸ ਡਿਸਇਨਫੋ ਲੈਬ ਵਰਗੀਆਂ ਸੰਸਥਾਵਾਂ ਜੋ ਮਨੁੱਖੀ ਅਧਿਕਾਰ ਕਾਰਕੁਨਾਂ ਅਤੇ ਆਲੋਚਕਾਂ ਨੂੰ ਬਦਨਾਮ ਕਰਨ ਲਈ ਕੰਮ ਕਰਦੀਆਂ ਹਨ। ਕੋਈ ਵੀ ਗੱਲਬਾਤ ਹੋਵੇ, ਸਿੱਖਾਂ ਵਿਰੁੱਧ ਭਾਰਤੀ ਮੀਡੀਆ ਖੁੱਭ ਹੁੱਬ ਕੇ ਬੋਲਦਾ। ਜਿੱਥੇ ਸਿੱਖਾਂ ਦੀ ਵੀ ਗਲਤੀ ਵੀ ਨਹੀਂ ਹੁੰਦੀ ਹੈਗੀ, ਜਿੱਥੇ ਕੋਈ ਸਿੱਖਾਂ ਦਾ ਦੋਸ਼ ਵੀ ਨਹੀਂ ਹੁੰਦਾ ਹੈਗਾ, ਉੱਥੇ ਭਾਰਤੀ ਮੀਡੀਆ ਕੋਈ ਵੀ ਗੱਲ, ਕਿਸੇ ਨੇ ਅਗਰ ਹਿੰਦੂ ਨੇ ਜਾਂ ਕਿਸੇ ਹੋਰ ਨੇ ਕੰਮ ਕੀਤਾ ਹੋਵੇ ਤਾਂ ਉਹ ਸਿੱਖਾਂ ਵਿਰੁੱਧ ਜਿਹੜਾ ਸਿੱਖਾਂ ਦੇ ਖਿਲਾਫ ਵਰਤਿਆ ਜਾਂਦਾ। ਦੇਖੋ ਵੀ ਸਿੱਖਾਂ ਨੇ ਉਹ ਪਿੱਛੇ ਜੇ ਸਭ ਤੋਂ ਵੱਡੀ ਉਦਾਹਰਨ ਹੈਗੀ ਆ ਕਲਾ ਆਪਣੀ ਕਪਲ ਦੇ ਕੈਫੇ ਤੇ ਗੋਲੀਆਂ ਚੱਲੀਆਂ ਸੀਗੀਆਂ ਕੈਨੇਡਾ ਵਿੱਚ। ਨਾਮ ਕਿਹਦਾ ਲਾਇਆ ਸੀ? ਸਿੱਖਾਂ ਦਾ, ਖਾਲਸਾ। ਤੇ ਨਾਮ ਫਿਰ ਇਹਨਾਂ ਨੇ ਖਾਲਿਸਤਾਨੀਆਂ ਦਾ ਲਾਇਆ ਸੀਗਾ। ਇਸ ਤਰ੍ਹਾਂ ਇਹ ਜਿਹੜੀ ਹੈਗੀ ਗਲਤ ਜਾਣਕਾਰੀ ਸਿੱਖਾਂ ਵਿਰੁੱਧ ਜਿਹੜੀ ਹੈਗੀ ਆ ਜਾਂ ਹੋਰ ਘੱਟ ਗਿਣਤੀ ਵਿਰੁੱਧ ਇਹ ਗਲਤ ਜਾਣਕਾਰੀ ਡਿਸਇਨਫੋ ਜਿਹੜੀ ਹੈਗੀ ਆ ਉਹ ਫੈਲਾਉਂਦੇ ਆ। ਉਸ ਤੋਂ ਇਲਾਵਾ ਪਾਸਪੋਰਟ ਤੇ ਵੀਜ਼ਾ ਰੱਦ ਕਰਨਾ। ਭਾਰਤ ਨੇ ਵਿਦੇਸ਼ਾਂ ਵਿੱਚ ਰਹਿਣ ਵਾਲੇ ਆਲੋਚਕਾਂ ਦੀ ਓ ਆਈ ਸੀ ਕਾਰਡ, ਭਾਰਤ ਪਾਸਪੋਰਟ ਰੱਦ ਕਰਨ ਦੀ ਨੀਤੀਆਂ ਅਪਣਾਈਆਂ ਹਨ, ਜਿਸ ਨਾਲ ਉਹਨਾਂ ਦੀ ਯਾਤਰਾ ਅਤੇ ਨਾਗਰਿਕਤਾ ਨਾਲ ਜੁੜੇ ਅਧਿਕਾਰ ਸੀਮਤ ਹੋ ਜਾਂਦੇ ਹਨ। ਉਦਾਹਰਨ ਵਜੋਂ ਕਸ਼ਮੀਰੀ ਪੱਤਰਕਾਰ ਮਸਰਤ ਜ਼ਾਹਰਾ ਦਾ ਪਾਸਪੋਰਟ ਰੱਦ ਕਰ ਦਿੱਤਾ ਗਿਆ ਅਤੇ ਉਹਦੇ ਪਰਿਵਾਰ ਨੂੰ ਭਾਰਤ ਵਿੱਚ ਪਰੇਸ਼ਾਨ ਕੀਤਾ ਗਿਆ। ਇਸ ਤਰ੍ਹਾਂ ਹੀ ਹੋ ਰਿਹਾ, ਅੱਜ ਵੀ ਇਸ ਤਰ੍ਹਾਂ ਹੋ ਰਿਹਾ। ਉਹਨਾਂ ਨੂੰ ਧਮਕੀ ਦਿੱਤੀ ਜਾਂਦੀ ਹੈ ਕਿ ਜੇ ਤੁਸੀਂ ਇੱਥੇ ਬਹਿ ਕੇ ਕੋਈ ਆਜ਼ਾਦੀ ਦੀ ਗੱਲ ਕਰੋਗੇ, ਤੁਹਾਡੇ ਪਾਸਪੋਰਟ ਰੱਦ ਕੀਤੇ ਜਾਣਗੇ, ਤੁਹਾਡੇ ਪਰਿਵਾਰਾਂ ਨੂੰ ਤੰਗ ਕੀਤਾ ਜਾਊਗਾ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ। ਉਸ ਤੋਂ ਇਲਾਵਾ ਵਿਦੇਸ਼ਾਂ ਵਿੱਚ ਸਿੱਖ ਅਤੇ ਕਸ਼ਮੀਰੀ ਭਾਈਚਾਰਿਆਂ ਭਾਈਚਾਰਿਆਂ ਤੇ ਨਜ਼ਰ। ਕੈਨੇਡਾ, ਅਮਰੀਕਾ, ਆਸਟ੍ਰੇਲੀਆ ਵਰਗੇ ਦੇਸ਼ਾਂ ਵਿੱਚ ਸਿੱਖ ਅਤੇ ਕਸ਼ਮੀਰੀ ਡਾਇਸਪੋਰਾ ਦੀ ਨਿਗਰਾਨੀ ਅਤੇ ਧਮਕੀਆਂ ਦੀਆਂ ਰਿਪੋਰਟਾਂ ਸਾਹਮਣੇ ਆਈਆਂ ਹਨ। ਕੈਨੇਡਾ ਕੈਨੇਡੀਅਨ ਸੁਰੱਖਿਆ ਏਜੰਸੀ ਸੀਸਸ ਨੇ ਦੋ ਹਜ਼ਾਰ ਪੱਚੀ ਵਿੱਚ ਰਿਪੋਰਟ ਕੀਤਾ ਕਿ ਭਾਰਤ ਸਿੱਖ ਭਾਈਚਾਰੇ ਤੇ ਪ੍ਰਭਾਵ ਅਤੇ ਖਾਲਿਸਤਾਨ ਨੂੰ ਅੰਦੋਲਨ ਨੂੰ ਦਬਾਉਣ ਲਈ transnational Repression ਦੀ ਵਰਤੋਂ ਕਰ ਰਿਹਾ ਹੈ। ਉਸ ਤੋਂ ਇਲਾਵਾ ਪਰਿਵਾਰਕ ਦੇ ਮੈਂਬਰਾਂ 'ਤੇ ਦਬਾਅ ਪਾਉਣਾ, ਉਹਨੂੰ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਅੱਜ ਕੱਲ੍ਹ ਮਾਹੌਲ ਚੱਲਦਾ ਵੀ ਕੋਈ ਵੀ ਅਗਰ ਕੋਈ ਆਜ਼ਾਦੀ ਦੀ ਗੱਲ ਕਰਦਾ ਤਾਂ ਸਭ ਤੋਂ ਪਹਿਲਾਂ ਉਹਦੇ ਪਰਿਵਾਰ ਨੂੰ ਟਾਰਗੇਟ ਕੀਤਾ ਜਾਂਦਾ ਤੇ ਪਰਿਵਾਰ ਨੂੰ, ਠੀਕ ਹੈ, ਨਿਸ਼ਾਨਾ ਬਣਾਇਆ ਜਾਂਦਾ। ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਸਾਰਾ ਕੁਝ ਤੁਹਾਡੇ ਸਾਹਮਣੇ ਫੋਟੋ ਦੇ ਵਿੱਚ ਲਿਖਿਆ ਹੋਇਆ, ਤੁਸੀਂ ਇਹਨੂੰ ਪੜ੍ਹ ਵੀ ਸਕਦੇ ਹੋ। ਇਹੀ ਚੀਜ਼ ਜਿਹੜੀ ਹੈਗੀਆਂ ਤੇ ਜਿਹੜੇ ਕਾਂਗਰਸ ਜਿਹੜੇ ਜਿਹੜੇ ਬਿੱਲ ਹੋਏ ਆ, ਇਹ ਕੈਨੇਡਾ ਦੇ ਵਿੱਚ ਜਿਹੜਾ ਹੈਗਾ transnational Repression ਕੈਨੇਡਾ ਵਿੱਚ ਜਿਹੜਾ ਹੈਗਾ ਉਹ ਲਾਗੂ ਹੋਇਆ, ਅਮਰੀਕਾ ਦੇ ਵਿੱਚ ਹੋਇਆ ਹੋਇਆ ਤੇ ਉਹਦੇ ਇਲਾਵਾ ਤੁਸੀਂ ਕੈਨੇਡਾ ਦੇਖ ਸਕਦੇ ਹੋ, ਉਹਦੇ ਇਲਾਵਾ ਯੂਕੇ ਦੇ ਵਿੱਚ ਹੋਇਆ, ਠੀਕ ਆ, ਯੂਕੇ ਵਿੱਚ ਦੇਖ ਸਕਦੇ ਹੋ। ਸਾਰੇ ਦੇਸ਼ਾਂ ਨੇ Australia, Canada, England, America, New Zealand ਜਾਂ ਯੂਰਪ ਕੰਟਰੀ ਵਿੱਚ ਇਹ ਜਿਹੜੇ ਕਾਨੂੰਨ ਲਾਗੂ ਕੀਤੇ ਹੋਏ ਆ ਵੀ ਕੋਈ ਜਿਹੜੀ ਫੋਰਨ ਇੰਟਰਫੇਅਰ ਹੈ ਉਹ ਹੱਦ ਨਾਲੋਂ ਵੱਧ ਜਿਹੜੀ ਹੈਗੀ ਆ ਉਹ ਹੋ ਰਹੀ ਹੈ। ਸੋ ਇਹ ਤੁਹਾਡੇ ਨਾਲ ਜਿਹੜੀ ਜਾਣਕਾਰੀ ਉਹ ਸਾਂਝੀ ਕਰਨੀ ਸੀ। ਅਗਰ ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਜਿਹੜੀ ਹੈਗੀ ਜਾਣਕਾਰੀ ਹੈਗੀ ਉਹ ਮਿਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।